ਅੱਗੇ ਤਾਂ
ਓਏ ਤੇਰੀ ਲੱਤ ਕੋਲੇ ਅੜਿਆ ਪਿਆ, ਪੈਰ ਪਰਾਂ ਕਰ ਲਾ।
ਪੈਰ ਲੱਤ ਕੋਲੇ ਅੜਿਆ।
ਓਏ ਜਸਵਰ ਵੀ ਪੈਰ ਪਰਾਂ ਕਰ ਯਾਰ।
ਹਾਂਜੀ,
ਓਏ ਜਗਸੀਰ ਪਰਾਂ ਹੋਇਆ ਧਾਗੇ ਚੋਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? Kabutar ਪਤਾ ਠੀਕ ਹੈ ਸਾਰੇ ਵੀਰਾਂ ਦੇ। ਤੇ ਅੱਜ ਅਸੀਂ ਸਾਡੇ ਪਿੰਡ ਦੀਆਂ ਗਲੀਆਂ ਦਾ ਸ਼ੌਂਕ ਕਰਾਉਣੀ ਹੈ ਜੀ ਤੁਹਾਨੂੰ ਅਸੀਂ।
ਗਲੀਆਂ ਭੈਣ ਦੀਆਂ ਖੁੱਲੀਆਂ।
ਤੇ ਜੀ ਅੱਜ ਪਿੰਡ 'ਚ ਆਏ ਸੀਗੇ, ਆਪਣੇ ਫੋਨ ਦਾ ਯਾਰ ਨਾ ਇੱਕ ਤਾਂ ਮਾਈਕ ਮੁਈਕ ਸਾਫ਼ ਕਰਾਉਣਾ ਤੇ ਇੱਕ ਲੀਡ ਖਰਾਬ ਹੋ ਗਈ ਸੀ, ਚਾਰਜ
ਆ ਇਹਨੂੰ ਦਿੱਤੀ ਆ ਜੀ ਰੀਡ ਗਿਫਟ
250 ਦੀ
250 ਪਟਾਕਾ ਮਾਰ ਗਿਆ ਸੀ ਚਾਰਜ, ਤੇ ਉਹਦੇ ਵਾਸਤੇ ਅੱਜ ਲੀਡ ਲੂਡ ਪਤਾ ਕਰਨ ਆਏ ਆ ਤੇ ਚੱਲਦੇ ਆ ਜੀ।
ਗਿਫਟ।
ਇੱਥੇ ਸਾਡਾ ਪੁਰਾਣਾ ਸਕੂਲ ਵੀ ਆ ਗਿਆ।
ਇਹ ਭੱਜਾ ਹੋਇਆ ਅੱਧੀ ਛੁੱਟੀ ਸਾਰੀ ਕਰਕੇ।
ਆ ਦੇਖੋ ਬੂਟ ਪਏ ਨੇ, ਬੂਟ ਬੂਟ
ਨਹੀਂ ਨਹੀਂ, ਚਲੋ ਜੀ ਘਰੇ ਜਾ ਕੇ ਮਿਲਾਂਗੇ ਜੀ। ਲਓ ਜੀ, ਤੇ ਹੁਣ ਇੱਥੋਂ ਲੈ ਲਈ ਸੀ ਰੀਡ। ਇੱਥੇ ਬਾਈ ਦੀ ਸ਼ਾਪ ਹੈ, ਗੱਦੇ ਗੁੱਦੇ ਜਿਵੇਂ ਵਿਆਹ ਦੇ ਪ੍ਰੋਗਰਾਮ ਹੋਵੇ ਦੁਕਾਨ ਹੈ ਜੀ ਇੱਥੋਂ ਵਿਆਹ ਤੇ ਜਿਵੇਂ ਬੁਕਿੰਗ ਰਜਾਈਆਂ ਤੇ ਗੱਦੇ ਗੁੱਦੇ ਹੋਰ ਸਿਸਟਮ ਹੈ ਜੀ। ਤੇ ਬਾਈ ਨਾਲ ਕਰ ਲਿਓ ਕੰਟੈਕਟ, ਨੰਬਰ ਦਿੱਤਾ ਹੋਇਆ ਉੱਤੇ, ਠੀਕ ਹੈ ਜੀ। ਤੇ ਚੱਲੀਏ ਹੁਣ। ਆਹ ਅਸੀਂ ਰੀਡ ਖਰੀਦ ਲਈ ਜੀ ਨਵੀਂ। ਲਓ ਜੀ, ਇੱਧਰ ਪਤੰਗ ਉਡਾਉਣ ਦੀ ਸਕੀਮ ਕਰ ਰਹੇ ਆ ਮੁੰਡੇ। ਵਿਖਾਈ ਕਿੰਨੀਆਂ ਪਤੰਗਾਂ ਆਪਣੇ ਕੋਲੇ।
ਇੱਕ ਆਹ ਸੌ
ਸ਼ੌਂਕ ਸ਼ੌਂਕ ਕਰਾ ਪਤੰਗਾਂ ਦੇ।
ਇੱਕ ਆਈ ਸੀ ਉੱਡ ਕੇ, ਇੱਕ ਮੁੱਲ ਲਈ ਆਈ ਸੀ ਉੱਡ ਕੇ।
ਇੱਕ ਕਿਹੜੀ ਕੱਟੀ ਸੀ?
ਕੱਟੀ ਉੱਡੀ ਹੋਈ ਸੀ।
ਮਤਲਬ ਡਾਕਾ ਮਾਰਿਆ, ਡਾਕਾ ਡਾਕਾ ਡਾਕਾ
ਆਹ
ਵੱਡੀ ਦਾ
ਆ ਇਹਦੇ ਤੇ ਡਾਕਾ ਮਾਰਿਆ।
ਹਾਂਜੀ।
ਆ ਕੈਨੇਡਾ ਅਸੀਂ ਹੁਣ ਜਾ ਕੇ ਆਏ ਆ। ਕਿੰਨੇ ਦਾ ਲਿਆਂਦਾ ਕੈਨੇਡਾ?
ਇਹ 15 ਰੁਪਏ।
15 ਲੱਖ ਦਾ ਓਏ, 15 ਲੱਖ ਦਾ। ਠੀਕ ਹੈ ਜੀ, ਓਕੇ ਰਿਪੋਰਟ ਆਈ। ਉਹ ਚੱਲੇ ਚੋਬਰ।
ਬਾਈ ਯਾਰ ਨਿੱਕੇ ਵੀਡੀਓ ਕਢਾਈ, ਠੀਕ ਆ।
ਓਏ ਇੱਕ ਤਾਂ ਨਾ ਜਿਹੜਾ 500 ਵਾਲਾ ਗੁੱਟਾ ਨਹੀਂ ਕਿਹਾ ਸੀ ਉਹਨੇ ਦੁਕਾਨ ਵਾਲੇ ਨੇ, ਉਹ ਲਿਆਣ ਕੇ ਤੇ
ਹਾਂ, ਪਏ ਸੀ ਕੇਵਲ ਕੋਲ ਨਿੱਕੇ ਨਿੱਕੇ।
ਉਹ ਨਿੱਕੇ ਨਹੀਂ, 500 ਵਾਲਾ ਤਕੜਾ ਗੁੱਟਾ ਹੋਵੇ, ਰੀਲਾਂ ਨਾਲ ਨਹੀਂ ਸਵਾਦ ਆਉਂਦਾ ਡਾਉਣ ਦਾ।
ਮੇਰੇ ਪਾ ਉਹੀ ਸੀ, ਉਹੀ ਸੀਗਾ, ਥੋੜਾ ਹੁੰਦਾ ਧਾਗਾ ਉਹ 50 60 ਰੁਪਏ ਦਾ ਹੁੰਦਾ ਸਾਰਾ।
ਕਿੰਨੇ ਕਿੰਨੇ ਦਾ ਕਹਿੰਦੇ ਆ?
ਜਾਂ ਪਤਾ ਨਹੀਂ 60 ਰੁਪਏ ਦਾ।
ਰੀਲ ਨਾਲ ਜ਼ਿਆਦਾ ਹੋਊਗਾ ਹਨਾ। ਉਹ ਮੇਰੇ ਸਾਲਾ ਪਲਾਸਟਿਕ ਦਾ ਹੁੰਦਾ ਹਨਾ।
ਪੇਚ ਲੜਾਉਣ ਨੂੰ ਹੁੰਦਾ ਉਹ, ਪੇਚ ਲੜਾਉਣ ਨੂੰ।
ਪੇਚ ਲੜਨ ਨੂੰ ਇੱਥੇ ਕਿਹੜਾ ਪਤੰਗਾਂ ਉੱਡਦੀਆਂ?
ਪੇਚ।
2 3 4 4 ਪਤੰਗਾਂ ਉੱਡਦੀਆਂ ਉਹ ਜੋ
ਜਾਂ ਭਲਾ ਪਤਾ ਨਹੀਂ ਕਿੱਥੇ ਕਾਂ ਕੁੰਜ ਦਾ ਬਣਾ ਫਾਜ।
ਮੇਰਾ ਵੀ ਕੱਢ ਦੇ ਵਲੌਗ ਯਾਰ ਯਾਰ, ਇੱਕ ਵੀਡੀਓ ਬਣਾਈ ਯਾਰ।
ਚਾਰ ਪਤੰਗਾਂ ਉੱਡਦੀਆਂ, ਚਾਰ ਚਾਰ। ਤੇ ਲਿਆ ਤੇਰਾ ਫੋਨ ਦੇ ਨਾਲ ਲਾ ਤੇਰੇ ਵਾਲੇ ਤੇ
ਓਏ ਤੇਰੇ ਵਾਲੇ ਹੁੰਦੇ ਫਿਰ ਮੇਰਾ ਫੋਨ ਜੇਬ ਤੋਂ ਕੱਢ।
ਕਿੱਥੇ ਆ?
ਕੱਢ ਇਹਦੀ ਜੇਬ ਚੋਂ।
ਇਹ ਹੈ ਜੇਬ ਐ ਜੇਬ ਐ ਤਾਂ ਇੱਧਰ ਜਾ ਕੇ
ਕਿਹੜੀ ਆ?
ਕੈਨੇਡਾ ਡਾਤਾ ਜੀ, ਕੈਨੇਡਾ ਡਾਤਾ। ਹੋਰ
ਉਹ ਕੱਢ ਯਾਰ, ਮੈਂ ਬੋਲੂੰਗਾ।
ਬੋਲੂਗਾ ਕਿਹੜਾ ਬੋਲਣ ਨਹੀਂ।
ਹਾਂਜੀ ਜੀ, ਇੱਧਰ ਦੇਖੋ ਜੀ, ਅਸੀਂ ਪਤੰਗ ਉਡਾਈ ਜਾਂਦੇ ਆ।
ਇੱਧਰ ਚੁੱਪ। ਹਾਂ
ਦੇਖੋ ਜੀ, ਚੜਾ ਦਾ ਚੜਾ ਦਾ, ਚੜ ਜਾ ਚੜ ਜਾ ਛੇਤੀ ਛੇਤੀ। ਉਹ ਕਾਂ ਵੱਜਿਆ ਵਿੱਚ, ਵੱਜਿਆ ਵਿੱਚ ਵੱਜਿਆ।
ਕਿਤੇ ਹੋਰ ਨਹੀਂ।
ਏ ਓਏ, ਬਿਨਾ ਪੂਛ ਤੋਂ ਵਧੀਆ ਚੜਦੀ ਆ ਨਾ ਪਤੰਗ ਹਨਾ।
ਵਧੀਆ ਚੱਲਦੀ ਦਾ।
ਤੇ ਲਓ ਜੀ ਇੱਧਰ
ਆਪਾਂ ਪੂਛ ਲਾ ਕੇ ਕਦੇ ਪਤੰਗ ਨਹੀਂ ਚੜਾਇਆ ਜੀ। ਭੈਣ ਚੋ ਗਿਆ ਗਿਆ ਗਿਆ, ਉਹ ਅਮਰੀਕਾ ਡਿੱਗ ਗਿਆ ਜੀ, ਅਮਰੀਕਾ ਡਿੱਗ ਗਿਆ, ਡਿੱਗ ਗਿਆ।
ਅਮਰੀਕਾ ਨਹੀਂ ਕੈਨੇਡਾ ਓਏ, ਉਹ ਕੈਨੇਡਾ ਕੰਮ ਟੇਢਾ ਹੋਏਗਾ ਹੁੰਦਾ ਕੈਨੇਡਾ ਦਾ।
ਕੈਨੇਡਾ ਕੈਨੇਡਾ ਕਿਆ ਹੋ ਗਿਆ ਜੀ?
ਨਾ ਆ ਫੜ ਕੈਮਰਾ ਫੜ, ਮੈਨੂੰ ਡਾਉਣ ਦੇ ਮਾੜੀ ਜੀ ਮੈਨੂੰ।
ਭੈਣ ਚ ਤੂੰ ਥੱਲੇ ਪਾਣੀ ਚ ਨਾ ਦੇ, ਉਹ ਗਿਆ ਗਿਆ ਦੇਖ ਤੇ।
ਓਏ ਖਿੱਚ ਲਾ ਖਿੱਚ ਲਾ।
ਚੱਲ ਕਰਤਾ।
ਕਰਤਾ ਜੀ ਓਏ ਬਈ ਆ ਫੜੀ ਆ ਛਿੱਕੀ ਦੇ ਉਹਨੂੰ ਜਾ ਕੇ।
ਪਰ ਉੜਦਾ ਨਹੀਂ ਆਪਣੇ। ਸਿੱਕੀ, ਮੈਂ ਸਿੱਕੀ ਤੋਂ ਬਿਨਾਂ ਉਡਾ ਕੇ ਦਿਖਾਦਾ ਫੇਰ। ਦੇਖ ਉੱਡੀ ਦਾ।
ਤੇ ਹਵਾ ਹੀ ਨਹੀਂ ਚੱਲਦੀ, ਮੈਂ ਦੱਸ ਟੈਂਕੀ ਤੇ ਜਾਵਾਂ।
ਓਏ ਇੰਨਾ ਤਾਂ ਉੜਦਾ ਨਹੀਂ ਓਏ ਯਾਰ ਬਈ ਯਾਰ।
ਲੈ ਲੈ ਹੁਣ ਤਾਂ ਹਵਾ ਆ ਗਈ, ਮੈਂ ਜੀ ਉਡਾਉਂਦਾ।
ਸਾਡੇ ਨਾਲ
ਛੱਡ ਛੱਡ, ਚੜਾ ਦੇ।
ਹਾਂ।
ਹੋਇਆ ਗਾਟਾ ਦੇ।
ਚੱਲ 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 ਚੱਲ, ਓਏ ਕ੍ਰੈਸ਼ ਕਰਤਾ।
ਦੇਖੋ ਜੀ, ਹੁਣੀ ਗਾਟਾ ਲੈ ਜਾਵੇ ਜਹ ਛੱਡੀ
ਓਏ ਧਾਗਾ ਕਿਵੇਂ ਕਰ ਰੱਖਿਆ ਓਏ? ਜਾ ਓਏ ਜਗਸੀਰ,
ਉਹ ਮੈਂ ਹੁਣ ਮੈਂ ਬੰਨਿਆ ਧਾਗਾ, ਧਾਗਾ
ਧਾਗਾ ਇੱਧਰ ਕਿਉਂ ਲੈ ਗਿਆ? ਉਹਨਾਂ ਕਿੰਨਾ ਖੋਲ ਰੱਖਿਆ, ਮਸਾ ਉੱਡਿਆ ਸੀ ਕਿਤੇ ਗਾ ਜਾ।
ਮਸਾ
ਇਹ ਨਹੀਂ ਉੜਦੀ ਅੱਜ ਦੀ ਤਰੀਕ 'ਚ।
ਲੈਂਡ ਕਰਾ ਤਾ ਇਹਨਾਂ ਨੇ। ਕਿਹੜਾ ਸੀ ਇਹ? ਕਿਹੜਾ ਸੀ
ਇੱਕ ਉਹ ਕਰਾ ਦੋ
ਹੈ
ਇਹ? ਕਿਹੜਾ ਸੀ?
ਪਤੰਗ ਪਹਿਲੇ।
ਕੈਨੇਡਾ,
ਕੈਨੇਡਾ ਸੀ, ਕੈਨੇਡਾ ਫਿਰ ਥੱਲੇ ਆ ਗਿਆ ਜੀ, ਥੱਲੇ ਡਿੱਗ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ।
ਕੈਨੇਡਾ ਡਿੱਗ ਪਿਆ ਥੱਲੇ ਜੀ, ਡਾਊਨ ਹੋ ਗਿਆ ਕੈਨੇਡਾ। ਏ ਲਓ ਜੀ, ਹੁਣ ਡਾ ਡਾ ਓਏ ਫਿਰ ਲੈਂਡ ਹੋ ਗਿਆ ਕੈਨੇਡਾ।
ਤੇ ਹੁਣ ਮੈਨੂੰ ਦੇਖੋ ਕੈਨੇਡਾ
ਓਏ ਆ ਦੇ
ਇੱਧਰ ਇਹਦਾ ਕਿੱਕਰ ਨਾ ਪੇਚਾ ਪਾ, ਕਿੱਕਰ ਨਾ।
ਪੈਰ ਪਰਾਂ ਕਰ ਓਏ, ਪੈਰ ਪਰਾਂ ਕਰ। ਉਹ ਮਸਾ ਪੈਰ ਪਰਾਂ ਕਰ ਲਾ ਓਏ।
ਪੈਰ ਤੇ ਤਾਂ ਰੱਖਿਆ ਹੀ ਨਹੀਂ ਧਾਗੇ ਦਾ,
ਓਏ ਤੇਰੀ ਲੱਤ ਕੋਲੇ ਅੜਿਆ ਪਿਆ, ਪੈਰ ਪਰਾਂ ਕਰ ਲਾ ਓਏ।
ਪੈਰ ਲੱਤ ਕੋਲੇ ਅੜਿਆ।
ਜੱਗਰ ਵੀ ਪੈਰ ਪਰਾਂ ਕਰ ਯਾਰ।
ਉਹ ਗਈ, ਦੇਖੋ ਜੀ,
ਓਏ ਜਗਸੀਰ ਪਰਾਂ ਹੋਇਆ ਧਾਗੇ ਤੋਂ।
ਮੈਂ ਕਿਹੜਾ ਧਾਗੇ ਨਾਲ ਤਾਂ ਜਾਂਦਾ।
ਫੜੇ ਕਿਉਂ ਧਾਗਾ ਓਏ?
ਇਹ ਗਿਆ, ਇਹ ਨਹਾਉਣ ਦੀ ਸਕੀਮ ਕਰਦਾ ਉਹ ਉਹਦੇ ਚ।
ਹੁਣ ਫਿਰ ਪਤੰਗ ਡਾ ਲਿਆ ਸੀ ਮੈਂ। ਦੇਖੋ ਇਹਨਾਂ ਘਰੇ ਕਿੱਧਰ ਜਾਣਾ ਓਏ?
ਚਲੋ ਜੀ, ਹੁਣ ਚੱਲਦੇ ਆ ਘਰੇ। ਘਰੇ ਜਾ ਕੇ ਹੀ ਵਲੌਗ ਕੰਟੀਨਿਊ ਕਰਾਂਗੇ, ਫੋਨ ਦੀ ਬੈਟਰੀ ਘੱਟ ਰਹਿ ਗਈ।
ਦੇਖੋ ਜੀ, ਮੁੰਡਿਆਂ ਨੇ ਫਿਰ ਡਾਦਾ ਉਹ ਇੱਧਰ ਤੱਕ ਚੜੀ ਜਾਂਦੇ ਜੀ ਇਹ।
ਧਾਗੇ ਚ ਕਿਉਂ ਵੜੀ ਜਾਂਦਾ ਹੈ?
ਇਧਰ ਵਲੌਗਰ ਤੇ ਵਲੌਗਰ ਠਾਕ ਓਏ, ਹੈਲੋ ਕਰਾ ਦੇ।
ਠਾ ਠਾ ਠਾ।
ਠਾ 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 ਗਈ।
ਦੇਖੋ, ਉਹ ਗਈ, ਉਹ ਗਈ ਜੀ, ਦਰਿਆ 'ਚ ਡਿੱਗ ਗਿਆ।
ਉਹ ਢਾਣੀ ਤੇ ਡਾਉਣੇ ਆ।
ਦੇਖੋ ਜੀ ਇੱਧਰ ਦੇ ਯਾਰ, ਹੁਣ ਦੇਖੀ ਚੜਦਾ
ਓਏ ਕੱਢ ਗਈ।
ਅੱਲਾ ਅੱਲਾ, ਤੇਰੇ ਨਾਲ ਤਾਂ ਮੈਂ ਕਰਦਾ ਚਾਲੂ ਵਲੌਗ। ਲਓ ਜੀ, ਕੈਨੇਡਾ ਚੜਾਤਾ ਜੀ, ਤਾਂ ਨੂੰ ਡਾਤਾ ਪਤੰਗ।
ਯਾਰ ਤੁਸੀਂ ਨਾ। ਜਸ਼ਨ ਤੂੰ ਬਣਾ ਯਾਰ ਵਲੌਗ, ਕੱਢ ਇਹਦੀ ਮਾਰ।
ਓਏ ਯਾਰ ਮੈਂ ਤਾਂ ਬੋਲਿਆ ਨਹੀਂ ਹੁੰਦਾ।
ਓਏ ਮੈਂ ਕੱਢੂ, ਮੈਂ ਬੋਲੂੰਗਾ ਜੀ, ਬਸ ਤੂੰ ਕੈਮਰਾ ਔਨ ਰੱਖ ਬਸ।
ਚੱਲ ਇੱਧਰ ਇਹਨਾਂ ਦਾ ਵਲੌਗ ਨਿਕਲਦੇ। ਦੋ ਪਤੰਗ ਆ ਰਹੀ ਆ ਤੇ ਇੱਕ ਡਾਤੀ ਉਹ ਰਹੀ, ਠੀਕ ਹੈ ਜੀ, ਉਹ ਹੋ ਜਾਂਦੀ ਕੈਨੇਡਾ।
ਹਾਂਜੀ ਜੀ, ਦੇਖੋ ਜੀ, ਦੋ ਪਤੰਗ ਜਿਵੇਂ ਥੱਲੇ ਲੰਗਾ ਦਿਖਾ, ਥੱਲੇ ਲੰਗਾ ਪਤੰਗਾਂ ਦਿਖਾ ਦੋ। ਉਹ ਦੇਖੋ ਜੀ, ਤੇ ਇੱਕ ਉਹ ਬੱਦਲਾਂ 'ਚ ਲੱਗੀ ਪਈ, ਬੱਦਲ ਲੱਗਣਾ ਜੀ।
ਬੰਦ ਲੱਗ ਗਈ ਜੀ, ਬੰਦ ਬਾਜੀ ਡਾਈ ਹੈ ਜੀ।
ਓਏ ਰੀਲ ਲਿਆ ਭੱਜ ਕੇ, ਮੈਨੂੰ ਤਾਂ ਫੜ ਕੇ ਰੀਲ ਲਿਆ, ਮੇਰਾ ਨਾਲ ਹੈ ਜੀ, ਲਿਆ ਛੇਤੀ ਰੀਲ ਲਿਆ।
ਮੈਂ ਨਹੀਂ ਜਾਂਦਾ
ਓਏ ਲਿਆ ਯਾਰ ਜਸ਼ਨ, ਤੂੰ ਲਿਆ ਯਾਰ ਫੜ ਕੇ।
ਕਿੰਨੀ ਕਰੇਗੀ?
ਰੀਲ ਹੈ ਹੀ ਨਹੀਂ, ਲਿਆਈ ਯਾਰ।
ਓਏ, ਮੇਰੇ ਕੋਲ ਤਿੰਨ ਪਈਆਂ ਰੀਲਾਂ ਢਾਣੀ ਚ।
ਉਹ ਢਾਣੀ ਤੇ ਹੁਣ ਮੈਂ ਉਹਨੂੰ ਤਾਰਾ ਇੰਨੀ ਵਾਟੋਂ।
ਇੱਧਰ ਦੋ ਰੀਲਾਂ ਲੈ ਆਂਦੀਆਂ ਜੀ, ਹੁਣੇ ਲੈ ਕੇ ਆਏ ਦੁਕਾਨ ਤੋਂ।
ਹਾਂ, ਹੁਣ ਇਹਨੂੰ ਬਚਾਉਣੇ ਆ ਜੀ। ਦੇਖੋ ਜੀ ਆਪਣਾ ਪਤੰਗ ਦੇਖੋ ਜੀ,
ਠੀਕ ਹੈ ਜੀ, ਦੋਨੇ ਰੈੱਡ ਕਲਰ ਆ।
ਲੈ ਜੋੜਨ ਦੇ ਯਾਰ।
ਇਹ ਉਹ ਇਹ ਫੋਕਸ ਮਾਰ ਜਾਂਦਾ ਜੀ, ਇਹ ਬਲਰ ਮਾਰ ਜਾਂਦਾ ਜੀ।
ਕੀ ਕਹਿੰਦੇ ਆ, ਕੈਨੇਡਾ ਦੇ ਝੰਡੇ ਦੇ,
ਇਹ ਕੈਨੇਡਾ, ਇਹ ਅਮਰੀਕਾ।
ਕੈਨੇਡਾ ਦੇ ਝੰਡੇ ਦਾ ਵੀ ਲਾਲ ਰੰਗ ਆ ਜੀ, ਤੇ ਆਹ ਇਹਦਾ ਵੀ ਲਾਲ ਰੰਗ ਹੈ
ਮੈਂ ਕਿਹਾ ਪਤੰਗਾਂ ਨਾਲ ਮੈਚਿੰਗ ਕਰ ਦਈਏ।
ਪਤੰਗ ਨਾਲ। ਪਰ ਅੱਜ ਮੇਰੇ ਖਿਆਲ ਸਾਰੇ ਉਹ ਕਾਈਟ ਵਲੌਗ ਬਣੂਗਾ ਹਨਾ।
ਹੁਣ ਆ ਯਾਰ ਜੱਸੇ, ਤੂੰ ਰੀਲ ਤੋੜ ਕੇ ਬੰਨੀ ਯਾਰ।
ਮੈਂ ਇੱਕ ਪਿੱਛੋਂ ਬੰਨਦਾ, ਪਿੱਛੋਂ ਬੰਨਦਾ, ਫੜ ਕੇ ਰੱਖੀ, ਧਾਗਾ ਨਾ ਛੱਡੀ।
ਛੱਡ ਦੇ, ਛੱਡ ਦੇ, ਕੋਈ ਨਾ।
ਬਾਜੀ ਆਈ ਹੁਣ। ਓਏ ਇੱਧਰ ਕਰੋ, ਦੇਖੋ ਜੀ ਪਤੰਗ ਉਹ ਵੇ ਕੈਨੇਡਾ, ਕੈਨੇਡਾ ਹੀ ਹੈ ਨਾ।
ਜਦੋਂ ਪਤੰਗ ਉੱਡ ਕੇ ਅੱਧੇ ਘੰਟੇ ਮੈਂ ਪਤੰਗ ਛੱਡ ਦੇਣਾ, ਜਿਹਨੂੰ ਆ ਗਈ ਆ ਗਈ।
ਹਾਂ ਦੇਖੋ ਜੀ, ਅਸੀਂ ਪਤੰਗ ਛੱਡ ਦਾਂਗੇ। ਇੱਧਰ ਕਰ ਕੈਮਰਾ, ਅਸੀਂ ਪਤੰਗ ਛੱਡ ਦਾਂਗੇ, ਤੁਸੀਂ ਫੜ ਲਿਓ ਪਤੰਗ।
ਇਹ ਜਾਊਗੀ ਰਸਤਾ 'ਚ ਬਾਰਡਰ ਤੇ, ਬਾਰਡਰ ਤੇ ਜਾਊਗੀ।
ਉਹ ਫੋਕਸ ਕਰਕੇ ਦਿਖਾਈ, ਫੋਕਸ ਕਰਕੇ।
ਓਏ
ਹਾਂ,
ਚੱਲ ਛੱਡ ਦੇ, ਛੱਡੀ।
ਓਰੀ ਔਰੀ ਚੁੱਪ।
ਕੈਨੇਡਾ ਦੀ ਪਤੰਗ ਆ। ਦੇਖੀ ਦੇਖੀ, ਰਸ ਟੁੱਟਦੀ ਤਾਂ ਨਹੀਂ
ਨਹੀਂ ਨਹੀਂ, ਜਿਹੜੀ ਪਹਿਲਾਂ ਗੱਲ ਕਹਿੰਦੇ ਸੀ ਅਸੀਂ, ਕੀ ਸੋਚਿਆ,
ਕੈਨੇਡਾ ਆ ਯਾਰ ਮੜੀ। ਨਹੀਂ, ਮੈਂ ਕਿਹਾ ਪਤੰਗ ਛੱਡ ਦੇ, ਕੋਈ ਲੁੱਟ ਲੂਗਾ ਯਾਰ।
ਧਾਗਾ ਇਕੱਠੀ ਕਰ, ਧਾਗਾ।
ਧਾਗਾ ਕੱਢ ਲਾਂਗੇ ਤੇ ਪਤੰਗ ਜਾਣ ਲਾਂਗੇ।
ਹਾਂ ਤਾਂ ਧਾਗਾ ਕੱਢ,
ਪਤੰਗ।
ਪਤੰਗ ਜਾਊਗਾ ਤੇ ਧਾਗਾ ਇਕੱਠਾ ਕਰ ਲਾਂਗੇ।
ਮੈਂ ਤਾਂ ਗੱਲ ਕਰ ਲੈਣਾ, ਤੇ ਧਾਗਾ ਇਕੱਠਾ ਕਰ ਲਾਂਗੇ ਤੇ ਪਤੰਗ ਉਡਾ ਦਾਂਗੇ, ਠੀਕ ਹੈ ਜੀ। ਤੇ ਇੱਕ ਤਾਂ ਉਹ ਲੱਗੀ ਪਈ ਰੱਬ 'ਚ। ਤੇ ਇਹ ਕਿੰਨੇ ਵਜੇ ਦੀ ਛੱਡੀ ਆ?
ਆਹ ਆਪਣੇ ਦੋ ਲਾ ਲਓ।
ਇਹ ਛੱਡੀ ਆ ਕਬੂਤਰਬਾਜੀ ਆਪਾਂ 1:45 ਮਿੰਟਾਂ ਦੇ।
ਇਹ ਬਾਈ ਕਿੰਨੇ ਵਜੇ ਆਪਾਂ ਕਿੰਨੇ 1:30 ਵਜੇ ਛੱਡੀ ਸੀ, ਕਿੰਨੇ ਘੰਟੇ ਉੱਡੂਗੀ ਜੱਸੀ ਦੇ?
ਇਹ ਉੱਡੂਗੀ ਰਾਤ ਦੇ।
ਛੱਡ ਦੇ ਜਸ਼ਨ, ਬਣਾ ਦੇ ਰੀਲ, ਛੱਡ ਦੇ, ਵਲੌਗ ਬਣਾ ਦੋ,
ਦਿਨ ਮਾਰੂਗੀ, ਦਿਨ ਮਾਰੂਗੀ,
ਰੀਲ ਛੱਡ।
ਵਲੌਗ ਬਣਾ ਦੇ, ਵਲੌਗ।
ਜਮਾਂ ਛੱਡ ਦੇ।
ਦੇਖੋ ਜੀ
ਲਓ ਜੀ ਮਿੱਤਰੋ, ਪਤੰਗ ਚੜ ਗਿਆ ਉੱਤੇ, ਇੱਧਰ ਬੈਠੇ
ਪਤੰਗ ਦਾ ਸਟੀਅਰਿੰਗ ਆਪਣੇ ਹੱਥਾਂ 'ਚ ਹੈ। ਉਹ ਸਾਲਾ ਹੁਣ ਇੱਥੇ ਬੈਠੇ ਸੀ ਪਿੱਛੇ ਵਿਖਾਈ ਟੋਆ ਜਿਹਾ ਇਹਨਾਂ ਨੂੰ।
ਇਹਨੇ ਵਿੱਚ ਡਿੱਗ ਜਾਣਾ ਸੀ, ਬਹੁਤ ਥੱਲੇ ਬਹਿ ਗਿਆ, ਨਹੀਂ ਤਾਂ ਸਿੱਧਾ ਸਵਰਗਾਂ 'ਚ ਲੱਭਦਾ ਜਾ ਕੇ।
ਚੱਕਰ ਜੇ ਆਉਂਦੇ, ਪਤਾ ਨਹੀਂ ਕੀ ਚੱਕਰ ਆ ਵੀ ਜਦੋਂ ਉੱਥੇ ਬਹਿ ਕੇ ਤਾਂ ਨੂੰ ਵੇਹਨੇ ਐਂ ਲੱਗਦਾ ਜੇ ਗਏ ਪਿੱਛੇ। ਪਹਿਲਾਂ ਤਾਂ ਸਾਡੀ ਸਕੀਮ ਸੀ ਉਹ ਟੈਂਕੀ ਤੇ ਚੜ੍ਹ ਕੇ ਪਤੰਗ ਉਡਾ।
ਲੈ ਬੋਲ।
ਲਓ ਜੀ, ਇੱਥੇ ਕਬੂਤਰ ਵੀ ਉੱਡਦੇ, ਸਾਨੂੰ ਪਤੰਗ ਨਾਲੋਂ ਜ਼ਿਆਦਾ ਕਬੂਤਰਾਂ ਦਾ ਧਿਆਨ ਹੈ।
ਭੈਣ ਚ ਕਿੱਧਰ ਗਏ, ਕਿੱਧਰ ਗਏ
ਅੱਗੇ ਕਿੱਕਰਾਂ ਦੇ ਉਹਲੇ ਉਹ ਆ ਗਏ, ਉਹ ਆ ਗਏ, ਉਹ ਆ ਗਏ, ਆ ਗਏ ਕਿੱਕਰ ਦੇ ਉੱਤੇ ਦੇਖ, ਆ ਗਏ।
ਇਹ? ਭੈਣ ਚ ਪਿੱਛੇ ਘੁੰਮੀ ਜਾਂਦੇ ਆ।
ਉਧਰ ਨਾ ਕਰਦੇ ਆਖਣਗੇ ਸਾਡੇ। ਲਓ ਜੀ, ਚਰਖੜੀ ਵਿਖਾ ਚੋਬਰਾਂ ਨੂੰ, ਚਰਖੜੀ।
ਉੱਡਦਾ ਬੜਾ ਜੱਸੀ
ਚੜਖੜੀ ਦੇਖੋ ਜੀ, 50 ਵਾਲਾ ਪਊਆ ਪਊਆ
ਵਧੀਆ ਪੰਜਾਬ ਦਾ ਵਧੀਆ,
ਪੰਜਾਬ ਪੰਜਾਬ
ਪੰਜਾਬ ਕਾ ਪਊਆ, ਦੇਸੀ ਜਗਾੜੂ ਜੀ,
ਪੰਜਾਬ ਨਾਲ ਕੋਈ ਗਦਾਰੀ ਨਹੀਂ,
ਪੰਜਾਬ ਨਾਲ ਗਦਾਰੀ ਨਹੀਂ ਵਿਖਾਈ ਮੜੀ।
ਪੰਜਾਬ ਦਾ ਗਦਾਰੀ ਦੇਖੋ ਜੀ, ਹਰਾ ਢੱਗ, ਹਰਾ ਢੱਗ।
ਪੰਜਾਬ ਨਾਲ ਕੋਈ ਗਦਾਰੀ ਨਹੀਂ।
ਹਰਾ ਢੱਕ ਤੇ ਵਲੇਟਦੇ ਆ ਜੀ ਧਾਗਾ ਚਰਖੜੀ ਇਹ।
ਚੜਕੜੀ ਆਪਾਂ ਦੂਜੀ ਚੜਕਣੀ ਹੈ, ਕਰੋੜ ਦੀ ਤਾਂ ਚੜਕੜੀ ਹੈ ਜੀ।
ਇਹ ਬਾਹਰਲੇ ਦੇਸ਼ ਹੋਈ 50 60।
ਹਾਂ, ਬੈਸਟ ਹੈ।
ਬਾਹਰਲੇ ਦੇਸ਼ੋਂ ਇੰਪੋਰਟ ਕਰਾਈ ਹੈ ਜੀ।
ਪਹਿਲਾਂ ਤੈਨੂੰ ਖਾਲੀ ਕਰੀਦਾ, ਫਿਰ ਇਹਦੇ ਉੱਤੇ।
ਹੁਣ ਸਿੱਧਾ ਲਪੇਟ ਕੇ ਪਤੰਗ ਛੱਡ ਦੇਣਾ, ਧਾਗਾ ਜਿਹਾ ਸਾਰਾ ਇਕੱਠਾ ਕਰ ਲਿਆ, ਪਤੰਗ ਛੱਡ ਦੇਣਾ,
ਪਹਿਲਾਂ ਪੀ ਕੇ ਖਾਲੀ ਕਰੀਦਾ ਜੀ, ਪੀ ਕੇ ਤਾਂ ਨਹੀਂ ਉਵੇਂ। ਹਾਂ।
ਹਾਂ, ਚੱਲ ਠੀਕ ਹੈ ਜੀ, ਚੱਲਿਆ ਮੈਂ।
ਐਵੇਂ ਕੰਮ ਹੁੰਦੇ ਸਾਨੂੰ। ਠੀਕ ਹੈ ਜੀ।
ਹਾਂਜੀ ਭਾਈ, ਪਿੰਡੋਂ ਵਾਪਸ ਆ ਚੁੱਕੇ ਆ ਜੀ ਤੇ ਆਉਂਦੇ ਸਾਰ ਆਪਣਾ ਡਿਊਟੀ ਲੱਗ ਗਈ ਜੀ ਪੱਠਿਆਂ ਤੇ, ਤੇ ਪੱਠੇ ਪੁੱਠੇ ਦੀ ਵੱਢ ਤੇ ਫਿਰ ਕਬੂਤਰਾਂ ਵੱਲ ਚੱਲਦੇ ਆ ਤੜਕੇ ਤੇ। ਮੈਂ ਵੀ ਨਹੀਂ ਕਬੂਤਰ ਵੇਖੇ, ਤੇ ਪਹਿਲਾਂ ਪੱਠੇ ਪੁੱਠਿਆਂ ਵਾਲਾ ਕੰਮ ਨਿਬੇੜ ਦਈਏ, ਫਿਰ ਆਪਾਂ ਨੂੰ ਐ ਕੋਈ ਚੱਕਰ ਨਹੀਂ ਵੀ ਘਰੋਂ ਆਵਾਜ਼ ਪਊਗੀ ਵੀ ਮਤਲਬ ਕੰਮ ਦੀ, ਫਿਰ ਕੰਮ ਦੀ ਆਵਾਜ਼ ਨਹੀਂ ਪੈਂਦੀ। ਫਿਰ ਆਪਾਂ ਸਿੱਧੇ ਪੱਠੇ ਪੁੱਠੇ ਵੱਢ ਕੇ ਵਿਹਲੇ ਆ, ਫਿਰ ਕਬੂਤਰਾਂ ਵਾਲੇ ਪਾਸੇ ਹੀ ਚੱਲਾਂਗੇ। ਨਾਲੇ ਗੱਡੀ ਦੀ ਬੈਟਰੀ ਰੱਖਣੀ ਆ, ਠੀਕ ਆ ਜੀ, ਉਹ ਵੀ ਕੰਮ ਕਰਾਂਗੇ, ਠੀਕ ਆ। ਪਹਿਲਾਂ ਪੱਠੇ ਪੁੱਠੇ ਵੱਢ ਲਈਏ ਜੀ। ਲਓ ਜੀ, ਤੇ ਇੱਧਰ ਆ ਪੱਠਿਆਂ ਦੀ ਵੰਡ ਵੱਢ ਲਈ ਜੀ ਆਪਾਂ, ਨਿੱਕੀ ਜੀ ਹੋਰ ਇੱਕ ਘੱਟ ਰਹਿ ਗਏ ਸੀ ਤੇ ਇਹਨੂੰ ਚੱਕ ਕੇ ਲੈ ਚੱਲੀਏ ਜੀ ਠੋਕੀ ਅੱਗੇ, ਤੇ ਫਿਰ ਚੱਲਾਂਗੇ ਕਬੂਤਰਾਂ ਅੱਗੇ ਜੀ ਬਾਈ। ਤੇ ਹੁਣ ਪੱਠੇ ਪੁੱਠੇ ਵੱਢ ਕੇ ਵਿਹਲੇ ਹੋ ਚੁੱਕੇ ਆ ਜੀ, ਤੇ ਹੁਣ ਚੱਲਦੇ ਆ ਕਬੂਤਰਾਂ ਕੰਨੀ ਤੇ ਬੱਚੇ ਨੂੰ ਵੇਖਦੇ ਆ ਜਿਹੜੇ ਕੱਲ ਮੈਡੀਸਿਨ ਦਿੱਤੀ ਸੀ ਵੀ ਕਿਵੇਂ ਆ ਕਿਵੇਂ ਨਹੀਂ। ਤੇ ਇੱਕ ਨਾ ਮੈਂ ਤਾਲੇ ਤੂਲੇ ਖੋਲ ਗਿਆ ਸੀ ਤੇ ਫਿਰ ਉਧਰੋਂ ਦੁੱਧ ਹੀ ਆ ਗਿਆ ਸੀ, ਤਾਂ ਕਰਕੇ ਫਿਰ ਮੈਂ ਉੱਥੇ ਕੰਮ ਛੱਡਤਾ। ਮੈਂ ਚੱਲ ਨਾਲੇ ਵਲੌਗ ਕੰਟੀਨਿਊ ਕਰ ਲਾਂਗੇ ਆਣ ਕੇ। ਤੇ ਪਹਿਲਾਂ ਗੇਟ ਖੋਲ ਦਈਏ ਜੀ। ਭੱਜ ਤੂੰ, ਕਬੂਤਰਾਂ ਨੂੰ ਡਰਾਏਂਗੇ। ਚੱਲ ਚੱਲ ਜਾ, ਇੱਥੇ ਤੇਰਾ ਕੋਈ ਕੰਮ ਨਹੀਂ, ਭੱਜ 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 ਭੱਜ, ਚੱਲ ਕਰੇ ਯਾਰ। ਇੱਥੇ ਕਬੂਤਰ ਡਰ ਜਾਂਦੇ ਇਹਨੂੰ ਵੇਖ ਕੇ, ਮਤਲਬ ਕਹਿੰਦੀ ਕੁਝ ਨਹੀਂ ਕਬੂਤਰਾਂ ਨੂੰ, ਅੰਦਰ ਜਾ ਵੜਦੀ, ਤਾਂ ਕਰਕੇ ਕਬੂਤਰ ਡਰ ਜਾਂਦੇ ਆ, ਠੀਕ ਹੈ ਜੀ। ਤੇ ਹੁਣ ਖੋਲ ਲਿਆ ਗੇਟ ਜੀ, ਤੇ ਇਹਦੀ ਫਲੈਸ਼ ਜਗਾ ਲਈਏ, ਨਾਲੇ ਬੱਚੇ ਤੇ ਵੇਖੀਏ ਨਿਗਾਹ ਮਾਰ ਕੇ ਕਿਵੇਂ ਕਿਵੇਂ ਨਹੀਂ। ਪਹਿਲਾਂ ਤਾਂ ਤਾਰਾਂ ਲਾਈਏ ਬਾਹਰਲੇ ਬਲਬ ਦੀਆਂ ਤੇ ਅੰਦਰਲੇ ਬਲਬ ਦੀਆਂ ਲਾਈਏ, ਠੀਕ ਹੈ ਜੀ। ਬਲਬ ਜਗਾ ਲਿਆ ਜੀ, ਤੇ ਹੁਣ ਚੈੱਕ ਕਰਦੇ ਹਾਂ ਕਬੂਤਰਾਂ ਨੂੰ। ਕੱਲ੍ਹ ਇਸ ਬੱਚੇ ਨੂੰ ਮੈਡੀਸਿਨ ਦਿੱਤੀ ਸੀ, ਅੱਗੇ ਨਾਲੋਂ 100 ਚੋਂ 50% ਫਰਕ ਹੈ, ਤੇ ਥੋੜ੍ਹੀ ਜਿਹੀ ਹੋਰ ਦੇਈਏ, ਠੀਕ ਹੈ ਜੀ, ਇਹਨੂੰ ਮੈਡੀਸਿਨ। ਤੇ ਬਾਕੀ ਓਕੇ ਦੀ ਰਿਪੋਰਟ ਹੈ ਜੀ। ਤੇ ਇੱਧਰ ਮਾੜਾ ਚੈੱਕ ਕਰ ਲਈਏ, ਇੱਧਰ ਵੀ ਓਕੇ ਦੀ ਰਿਪੋਰਟ ਹੈ। ਵੇਖ ਲਈਏ ਮਾੜਾ ਜਿਹਾ, ਸੈੱਟ ਹੈ ਜੀ, ਕੰਮ ਸੈੱਟ ਹੈ।
ਓਕੇ ਰਿਪੋਰਟ ਆ ਜੀ। ਤੇ ਯਾਰ ਇੱਧਰ ਦਾਣੇ ਨਹੀਂ ਖਾਦੇ ਅਜੇ ਚੋਬਰਾਂ ਨੇ, ਪਤਾ ਨਹੀਂ ਕੀ ਚੱਕਰ ਹੈ, ਖਾ ਲੈਣਗੇ ਕੋਈ ਨਾ। ਟ੍ਰੇਨ ਚੌਂਕੀ ਪਏ ਆ ਕੱਲ, ਆਹ ਦੇਖੋ, ਤੁਸੀਂ ਕਹੋਗੇ ਗੱਪ ਮਾਰਦਾ, ਨਹੀਂ, ਆ ਦੇਖੋ ਉਵੇਂ ਪਏ ਆ, ਕੋਈ ਨਾ ਖਾ ਲੈਣਗੇ। ਤੇ ਬਸ ਇਹਨੂੰ ਬੱਚੇ ਨੂੰ ਅੱਜ ਇੱਕ ਵਾਰੀ ਹੋਰ ਮੈਡੀਸਿਨ ਦੇ ਦਈਏ। ਤੇ ਇੱਧਰ ਮੇਰੇ ਖਿਆਲ 'ਚ ਕਬੂਤਰੀ ਅੰਡੇ ਲਾ ਤੇ ਲਾਉਣ ਤੇ ਅਸੀਂ ਆ ਰਹੀ, ਠੀਕ ਹੈ ਜੀ, ਨਹੀਂ ਲਾਏ। ਆਹ ਕਬੂਤਰੀ ਪੱਟ ਕੇ ਯਾਰ ਹੋਰ ਕਬੂਤਰ ਨਾਲ ਲਾਉਣੀ ਆ, ਕਿਉਂਕਿ ਉਹ ਜਿਹੜਾ ਕਬੂਤਰ ਹੈਗਾ ਨਾ, ਵਿਖਾ ਦਿੰਦੇ ਆ ਵੀ ਕਬੂਤਰ ਫਿਲਹਾਲ ਪਹਿਲਾਂ ਤਾਂ ਕਿੱਥੇ ਕਬੂਤਰ, ਇੱਕ ਮਿੰਟ ਮੈਂ ਕਬੂਤਰ ਵਿਖਾਉਣਾ ਤੁਹਾਨੂੰ, ਫਿਰ ਉਹਦੀ ਕਮੀ ਦੱਸਦਾ ਕੀ ਕਮੀ ਆ ਉਹਦੇ 'ਚ। ਤੇ ਆਹ ਕਬੂਤਰ ਤੁਹਾਨੂੰ ਦੱਸਦੇ ਇਹਦੇ 'ਚ ਕੀ ਕਮੀ ਆ। ਇਹਦੇ ਨਾਲ ਨਾ ਯਾਰ ਪਹਿਲਾਂ ਤਿੰਨ ਕਬੂਤਰੀਆਂ ਬਦਲ ਕੇ ਵੇਖ ਲਈਆਂ ਜੀ, ਠੀਕ ਹੈ ਜੀ, ਤੇ ਤਿੰਨਾਂ ਕਬੂਤਰੀਆਂ ਨੇ ਆਂਡੇ ਨਹੀਂ ਲਾਏ, ਠੀਕ ਆ ਬਈ। ਪਹਿਲਾਂ ਹੁਣ ਆਹ ਕਬੂਤਰੀ ਲੱਗੀ ਜਿਹੜੀ ਉਹ ਚੁੰਡ 'ਚ ਬੈਠੀ ਆ, ਤੇ ਮੈਂ ਪਹਿਲਾਂ ਸੋਚਿਆ ਵੀ ਕਬੂਤਰੀਆਂ 'ਚ ਕਮੀ ਹੋਣੀ ਹੈ ਤਾਂ ਕਰਕੇ। ਤੁਸੀਂ ਪੁਰਾਣੇ ਵਲੋਗ ਵੇਖੋ, ਪਹਿਲਾਂ ਤਾਂ ਇਹਦੇ ਨਾਲ ਸ਼ਾਹ ਅੱਖੀ ਲੱਗੀ ਆ ਇਸ ਕਬੂਤਰ ਨਾਲ, ਠੀਕ ਹੈ ਜੀ, ਤੇ ਉਹਨੇ ਨਹੀਂ ਅੰਡੇ ਲਾਏ, ਠੀਕ ਆ ਬਈ। ਉਹਨੂੰ 2-3 ਮਹੀਨੇ ਵੇਟ ਕੀਤੀ, ਨਹੀਂ ਲਾਏ। ਉਹ ਕਬੂਤਰੀ ਪਤਾ ਨਹੀਂ ਉੱਡ ਗਈ ਸੀ, ਪਤਾ ਨਹੀਂ ਕੀ ਚੱਕਰ ਸੀ, ਠੀਕ ਹੈ ਜੀ। ਤੇ ਉਦੋਂ ਮੁੜ ਕੇ ਫਿਰ ਮੈਂ ਬਲਡੀ ਨਾਲ ਲਾਤੀ ਸੀ, ਖੱਟੀ ਕਾਲੀ ਦੀ ਨਾਲ, ਤੇ ਉਹਦੇ ਨਾਲ ਲੱਗ ਕੇ ਵੀ ਜੀ ਇਸ ਕਬੂਤਰ ਨੇ ਆਂਡੇ, ਉਹ ਕਬੂਤਰੀ ਨੇ ਆਂਡੇ ਨਹੀਂ ਲਾਏ ਸੀ ਉਸਨੇ। ਤੇ ਹੁਣ ਇਹਦੇ ਨਾਲ ਲੱਗੀ ਸੀ ਉਹ ਖੱਟੀਆਂ ਅੱਖਾਂ ਵਾਲੀ ਜਿਹੜੀ ਉੱਥੇ ਆ। ਬਸ ਐਂ ਆਲਣਾ ਬਣਾ ਕੇ ਬਹਿ ਜਾਂਦੇ ਆ ਬਈ, ਆਂਡੇ ਨਹੀਂ ਲਾਉਂਦੇ। ਤੇ ਹੁਣ ਤੁਸੀਂ ਦੱਸੋ ਵੀ ਆਹ ਕਬੂਤਰ ਮਤਲਬ ਉਹ ਕਬੂਤਰੀ ਚੇਂਜ ਕਰ ਦਈਏ, ਮਤਲਬ ਕਬੂਤਰ ਚੇਂਜ ਕਰ ਦਈਏ ਉਸ ਕਬੂਤਰੀ ਦਾ ਬਈ। ਉਸ ਕਬੂਤਰੀ ਨਾਲ ਹੁਣ ਦੱਸੋ ਆਹ ਕਬੂਤਰ ਲੱਗਿਆ ਰਹਿਣ ਦੀਏ ਜਾਂ ਕੋਈ ਹੋਰ ਲਾਈਏ, ਠੀਕ ਹੈ ਜੀ, ਮਾੜਾ ਜਿਹਾ ਦੱਸਿਓ ਕਮੈਂਟ ਕਰਕੇ। ਤੇ ਬਾਕੀ ਤੁਸੀਂ ਕਬੂਤਰ ਤੇ ਨਿਗਾਹ ਮਾਰ ਲਈ ਆ, ਠੀਕ ਆ, ਤੇ ਉਹ ਕਬੂਤਰ ਸੀ, ਠੀਕ ਹੈ ਚੋਬਰੋ। ਤੇ ਉਹ ਕਬੂਤਰੀ ਆ, ਉਹ ਵੀ ਮੈਂ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਵਾ, ਉਹ ਚੰਗੀ ਕਬੂਤਰੀ ਆ ਤਾਂ ਕਰਕੇ, ਠੀਕ ਹੈ ਜੀ। ਤੇ ਬਾਕੀ ਕਬੂਤਰ ਨੂੰ ਦਵਾਈ ਦੇ ਦਈਏ। ਕਿੱਥੇ ਕਬੂਤਰ ਉਹ? ਉਹ ਰਿਹਾ, ਉਹ ਬੈਠਾ ਗੁਲਾਬੀ ਖੁੰਝ ਵਾਲਾ ਸ਼ਾਖਾ ਬੱਚਾ ਆ। ਤੇ ਇੱਧਰ ਆਹ ਆਪਾਂ ਕਬੂਤਰ ਨੂੰ ਦੇ ਦਈਏ ਦਵਾਈ ਕੱਲ੍ਹ ਵਾਲੀ, ਬੈਟਨਾਸੋਲ ਤੇ ਐਥਰੋਮਾਈਸਿਨ, ਠੀਕ ਹੈ ਜੀ। ਬੈਟਨਾਸੋਲ ਅੱਧੀ ਤੇ ਐਥਰੋਮਾਈਸਿਨ ਦਾ ਚੌਥਾ ਹਿੱਸਾ, ਠੀਕ ਹੈ ਜੀ। ਤੇ ਕੱਲ੍ਹ ਆਪਾਂ ਤੀਜਾ ਹਿੱਸਾ ਦਿੱਤਾ ਸੀ, ਕਿਉਂਕਿ ਐਥਰੋਮਾਈਸਿਨ ਆਪਾਂ ਨੂੰ 500 mg ਚਾਹੀਦੀ ਆ, ਇਹ 250 mg ਸੀ ਤਾਂ ਕਰਕੇ। ਤੇ ਹੁਣ ਕਬੂਤਰ ਨੂੰ ਕਿਰਾਂ ਦਵਾਈ ਦਵੂਈ ਦੇ ਦਈਏ ਜੀ, ਤੇ ਫਿਰ ਕੱਲ੍ਹ ਨਾਲੋਂ ਤਾਂ ਪੂਰਾ ਫਰਕ ਹੈ। ਤੇ ਫਿਰ ਇਹਨੂੰ ਖੁੱਡੇ 'ਚ ਛੱਡਦੇ ਹਾਂ, ਦਾਣੇ ਦੂਣੇ ਖਾ ਲੂਗਾ, ਠੀਕ ਆ ਬਈ। ਤੇ ਇੱਕ ਮੈਂ ਦਵਾਈ ਜੀ ਬਈ ਤੈਨੂੰ ਦੇਤੀ ਦਵਾਈ, ਤੇ ਛੱਡ ਦਈਏ ਹੁਣ ਖੁੱਡੇ 'ਚ। ਚੱਲ ਪੁੱਤ, ਦਾਣੇ ਦੂਣੇ ਖਾ ਜਾ ਕੇ। ਕੁੱਤੀ ਨੂੰ ਕੀ ਹੋ ਗਿਆ? ਤੇ ਦਾਣੇ ਦੂਣੇ ਪਾ ਕੇ ਕੰਪਲੀਟ ਕਰਤਾ ਜੀ ਕੰਮ, ਦਾਣੇ ਵੀ ਪਾਤੇ, ਪਾਣੀ ਵੀ ਪਾਤਾ। ਤੇ ਇੱਧਰ ਦਾਣੇ ਪਾਣੀ ਇੱਧਰ ਵੀ ਓਕੇ ਰਿਪੋਰਟ ਹੈ, ਤੇ ਪਾਣੀ ਉਹ ਪਿਆ ਆਪਣੇ ਡੋਲਣੀ 'ਚ ਜਿਹੜਾ ਫਾਲਤੂ, ਉਹਨੂੰ ਲੈ ਚੱਲਦੇ ਚੱਕ ਕੇ ਬਾਹਰ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ ਆਪਣੇ ਫੋਨ ਦੀ ਸਟੋਰੇਜ ਫੁੱਲ ਸੀ ਤਾਂ ਕਰਕੇ ਥੋੜ੍ਹਾ ਜਿਹਾ ਘੱਟ ਵਲੌਗ ਬਣਾਇਆ, ਨਹੀਂ ਤਾਂ ਸਾਰੇ ਦਾਣੇ ਪਾਣੀ ਦਾ ਵਲੌਗ ਬਣਾ ਦਿੰਦੇ ਆ। ਚਲੋ ਕੋਈ ਨਾ, ਮੈਂ ਵੀਡੀਓ ਵੂਡੀਓ ਡਿਲੀਟ ਕਰ ਦੂੰ ਜਿਹੜਾ ਪੁਰਾਣਾ ਸਟੋਰੇਜ ਪਿਆ, ਤੇ ਫਿਰ ਨਵਾਂ ਫੁੱਲ ਵਲੌਗ ਬਣਾਵਾਂਗੇ। ਤੁਸੀਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਆਪਣੇ ਚੈਨਲ ਨੂੰ। ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ ਜੀ, ਗੁੱਡ ਨਾਈਟ।